ਤੁਸੀਂ ਪੰਥਕ ਹੋ ਕਿ ਮਲੰਗ ਹੋ? ਅੱਜ ਦੱਸਿਓ ਜਰੂਰ ਤੇ ਫੈਸਲਾ ਕਰ ਲਿਓ। ਪਹਿਲਾਂ ਮੈਂ ਤੁਹਾਨੂੰ ਮਲੰਗ ਦੇ ਤੇ ਪੰਥਕਾਂ ਦੇ ਲੱਛਣ ਵੀ ਦੱਸੂਗਾ ਤੇ ਗਿਣਾਊਂਗਾ ਕਿਹੜੇ ਕਿਹੜੇ ਅੱਜ ਪੰਥਕ ਨੇ ਤੇ ਕਿਹੜੇ ਮਲੰਗ ਨੇ, ਪਰ ਤੁਸੀਂ ਫੈਸਲਾ ਕਰਕੇ ਆਪਦਾ ਕਮੈਂਟ ਬਾਕਸ 'ਚ ਦੱਸਿਓ ਵੀ ਜਰੂਰ। ਸੁਖਬੀਰ ਬਾਦਲ ਮਲੰਗ ਕਿਹਨਾਂ ਨੂੰ ਕਹਿੰਦਾ, ਤੁਹਾਨੂੰ ਬਿਹਤਰ ਪਤਾ ਮੇਰੇ ਨਾਲੋਂ। ਉਹ ਕਿਹਨਾਂ ਨੂੰ ਮਲੰਗ ਕਹਿੰਦਾ? ਜਿਨ੍ਹਾਂ ਦੇ ਸਿਰ ਤੇ ਸੁਖਬੀਰ ਬਾਦਲ ਦਾ ਪਿਓ ਪੰਜ ਵਾਰੀ ਮੁੱਖ ਮੰਤਰੀ ਬਣਦਾ। ਅੱਜ ਉਹ ਮਲੰਗ ਹੋ ਗਏ ਯਾਰ। ਮਲੰਗ ਕਿਉਂ ਕਹਿੰਦਾ ਉਹਨਾਂ ਨੂੰ? ਕਿਉਂਕਿ ਅੱਜ ਉਹਨਾਂ ਦਾ ਖਹਿੜਾ ਛੱਡ ਗਏ। ਪਰ ਖਹਿੜਾ ਛੱਡਿਆ ਕਿਉਂ ਆ? ਕਿਉਂਕਿ ਉਹ ਪੰਥ ਨੂੰ ਛੱਡ ਗਏ ਤੇ ਪੰਥਕ ਕਹਾਉਂਦੇ ਆਪਦੇ ਆਪ ਨੂੰ। ਮੈਂ ਜਿਹੜੇ ਕਹਿੰਦੇ ਆ ਕਿ ਸੁਖਬੀਰ ਬਾਦਲ ਅਸਲ ਪੰਥਕ ਆ ਤੇ ਅਕਾਲੀ ਦਲ ਬਾਦਲ ਅਸਲ ਪੰਥਕ ਆ, ਤਾਂ ਮੈਨੂੰ ਕੁਝ ਕੁ ਗੱਲਾਂ ਦਾ ਜਵਾਬ ਦੇ ਦੇਣਾ, ਆਪਾਂ ਫੈਸਲਾ ਹੀ ਕਰਨਾ ਪੰਥਕ ਤੇ ਤੇ ਮਲੰਗ ਹੋਣ ਦਾ। ਮਲੰਗ ਕੌਣ ਹੁੰਦਾ ਦੋਸਤੋ? ਜਿਹੜੇ ਦੇ ਅੰਗਾਂ ਤੇ ਕਹਿੰਦੇ ਮੈਲ ਜੰਮੀ ਹੋਵੇ। ਤੇ ਮੈਲ ਅੱਜ ਕੀ ਆ? ਕਰਤੂਤਾਂ ਦੀ ਮੈਲ ਜਿਹੜੀ ਬਾਦਲਾਂ ਤੇ ਜੰਮੀ ਵੀ ਆ। ਪਹਿਲਾਂ ਮੈਨੂੰ ਉਹਦਾ ਫੈਸਲਾ ਕਰ ਲਈਏ ਤਾਂ ਪਤਾ ਲੱਗ ਜੂ ਮਲੰਗ ਬਾਦਲ ਕੇ ਆ ਕਿ ਉਹ ਲੋਕ ਆ ਜਿਨ੍ਹਾਂ ਦੇ ਸਿਰ ਤੇ ਪੰਜ ਵਾਰੀ ਇਹ ਮੁੱਖ ਮੰਤਰੀ ਬਣਿਆ, ਇਹਦਾ ਫਾਦਰ ਜਿਹੜਾ ਬਣਿਆ। ਤਾਂ ਮੈਂ ਸਭ ਤੋਂ ਪਹਿਲਾਂ ਗੱਲ ਕਰਦਾ ਸਤਾਨਵੇਂ ਦੇ ਵਿੱਚ, ਮੈਂ ਕਹਿਣਾ ਪੰਥ ਨੂੰ ਬੇਦਾਵਾ ਦੇਣ ਵਾਲਾ ਕੌਣ ਆ? ਇਹੀ ਮਲੰਗ ਆ ਜਿਹੜਾ ਆਪਦੇ ਆਪ ਨੂੰ ਪੰਥਕ ਕਹਾਉਂਦਾ, ਬਾਦਲ ਪਰਿਵਾਰ। ਇਹਨਾਂ ਨੇ ਮੈਂ ਕਹਿਣਾ ਵੀ ਛਿਆਨਵੇਂ ਦੇ ਵਿੱਚ ਰਲਦੇ ਆ ਇਹ, ਬੀਜੇਪੀ ਦੇ ਨੰਬਰ ਦੀ ਸਪੋਰਟ ਕਰਦੇ ਆ, ਤੇ ਸਤਾਨਵੇਂ ਦੇ ਵਿੱਚ ਆਰਐਸਐਸ ਮਗਰ ਲੱਗ ਕੇ ਇਹਨਾਂ ਨੇ ਤਿਲਾਂਜਲੀ ਦਿੱਤੀ ਮੋਗੇ ਕਨਵੈਨਸ਼ਨ ਦੇ ਵਿੱਚ, ਕਹਿੰਦੇ ਅੱਜ ਤੋਂ ਸਾਡੀ ਪਾਰਟੀ ਪੰਥਕ ਨਹੀਂ ਹੈ, ਅਸੀਂ ਤਾਂ ਪੰਜਾਬ ਦੀ ਪਾਰਟੀ ਆ। ਉਸ ਤੋਂ ਬਾਅਦ ਆਰਐਸਐਸ ਨੂੰ ਪੰਜਾਬ 'ਚ ਲੈ ਕੇ ਇੱਕ ਆਉਣ ਵਾਲਾ ਕੌਣ ਆ? ਇਹੀ ਮਲੰਗ। ਮੈਂ ਇਹਨਾਂ ਨੂੰ ਮਲੰਗ ਤਾਂ ਕਹਿਣਾ ਕਿਉਂਕਿ ਇਹਨਾਂ ਦੇ ਮੈਲ ਚੜ੍ਹੀ ਆ, ਇਹੀ ਲੈ ਕੇ ਆਏ ਨੇ ਜਿਹੜੇ ਅੱਜ ਪੰਥਕ ਬਣਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਐਸਜੀਪੀਸੀ ਨੂੰ ਸਿਆਸਤ ਦੇ ਲਈ ਵਰਤਿਆ ਕਿਹਨੇ ਆ? ਉਸ ਤੋਂ ਬਾਅਦ ਪੁੱਛ ਕੇ ਤਾਂ ਇੱਕ ਜੂਨ ਨੂੰ ਦੋ ਹਜ਼ਾਰ ਪੰਦਰਾਂ ਨੂੰ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ ਬੁਰਜ ਜਵਾਹਰਕੇ ਤੋਂ। ਉਸ ਤੋਂ ਬਾਅਦ ਗੈਪ ਕਿੰਨਾ ਪੈ ਜਾਂਦਾ ਦੋਸਤੋ? ਚੌਵੀ ਸਤੰਬਰ ਨੂੰ ਅਗਲੇ ਦਸ ਲੱਖ ਦਾ ਇਨਾਮ ਰੱਖ ਕੇ ਲਲਕਾਰਾ ਮਾਰ ਦਿੰਦੇ ਆ ਵੀ ਤੁਹਾਡਾ ਗੁਰੂ ਸਾਧੂ ਛੁਡਾ ਕੇ ਲੈ ਜਾਓ। ਉਦੋਂ ਤੱਕ ਗ੍ਰਹਿ ਮੰਤਰੀ ਕੌਣ ਸੀ? ਇਹੀ ਸੀ ਸੁਖਬੀਰ ਸਿੰਘ ਬਾਦਲ ਜਿਹੜਾ ਮਲੰਗ ਕਹਿੰਦਾ। ਇਹਨੂੰ ਪੁੱਛਣ ਵਾਲਾ ਹੋਵੇ ਕੀ ਤੁਸੀਂ ਮੈਂ ਕਦੋਂ ਕੀਤਾ, ਗ੍ਰਹਿ ਮੰਤਰੀ ਤੁਸੀਂ ਸੀ। ਉਸ ਤੋਂ ਬਾਅਦ ਫਿਰ ਅਕਤੂਬਰ ਦੇ ਵਿੱਚ ਜਾ ਕੇ ਮੈਂ ਕਹਿੰਦਾ ਬੈਠੀਆਂ ਸੰਗਤਾਂ ਤੇ ਗੋਲੀ ਕਿਹਨੇ ਚਲਾਈ ਸੀ? ਇਸੇ ਪੰਥਕਾਂ ਨੇ ਚਲਾਈ ਸੀ। ਉਸ ਤੋਂ ਬਾਅਦ ਉਹ ਪੁਲਿਸ ਅਣਪਛਾਤੀ ਕਿਹਨਾਂ ਡਿਕਲੇਅਰ ਕੀਤੀ? ਇਸੇ ਪੰਥਕ ਨੇ ਕਰਾਈ ਸੀ। ਸਿੱਖਾਂ ਦੀ ਕਾਲੀ ਸੂਚੀ ਖਤਮ ਹੋਣ ਤੋਂ ਰੋਕਣ ਵਾਲੇ ਕਿਹੜੇ ਨੇ? ਇਹੀ ਬਾਦਲ ਕੇ ਪੰਥਕ ਨੇ। ਉਹ ਸ਼ਰੇਆਮ ਪੰਜੋਲੀ ਨੇ ਮੰਨਿਆ, ਕਹਿੰਦਾ ਸੀ ਪ੍ਰਧਾਨ ਮੰਤਰੀ ਨਾਲ ਜਦੋਂ ਗੱਲ ਕੀਤੀ ਨਾ ਤਾਂ ਉਹਨੇ ਕਿਹਾ ਸੀ ਪਹਿਲਾਂ ਬਾਦਲ ਕਿਆਂ ਤੋਂ ਕਹਾ ਦਿਓ ਜਿਹੜੀ ਤੁਸੀਂ ਕਾਲੀ ਸੂਚੀ ਖਤਮ ਕਰਨ ਨੂੰ ਕਹਿੰਦੇ ਹੋ, ਕਿਉਂਕਿ ਡਿੱਕੇ ਇਹਨਾਂ ਨੇ ਲਾਏ ਹੋਏ ਸੀਗੇ। ਬੰਦੀ ਸਿੰਘਾਂ ਨੂੰ ਰਿਹਾਈ ਦੇ ਵਿੱਚ ਡਿੱਕਾ ਲਾਉਣ ਵਾਲੇ ਕਿਹੜੇ ਸੀ? ਇਹੀ ਪੰਥਕ ਸੀ ਜਿਹੜੇ ਚਿੱਠੀਆਂ ਲਿਖਾਉਂਦੇ ਰਹੇ ਆ ਵੀ ਹਾਂਜੀ ਇੱਥੇ ਲਾਅ ਐਂਡ ਆਰਡਰ ਨੂੰ ਖਤਰਾ, ਇਹਨਾਂ ਨੂੰ ਨਾ ਛੱਡਿਆ ਜਾਵੇ। ਇਹੀ ਸੁਖਬੀਰ ਸਿੰਘ ਬਾਦਲ ਜਿਹੜਾ ਮਲੰਗ ਦੱਸਦਾ ਅੱਜ, ਇਹੀ ਕਹਿੰਦਾ ਹੁੰਦਾ ਸੀ, ਕਹਿੰਦਾ ਕਿ ਇਹ ਕੌਮ ਨੂੰ ਕੀ ਸੇਧ ਦੇਣਗੇ ਜਿਹੜੇ ਕਾਤਲ ਲੋਕ ਨੇ। ਹਵਾਰੇ ਵਰਗਿਆਂ ਨੂੰ ਕਿਹਾ ਸੀ ਨਾਂ ਲੈ ਕੇ ਇਸ ਬੰਦੇ ਨੇ। ਇਹ ਪੰਥਕ ਹੋਣ ਦਾ ਕਲੇਮ ਕਰਦਾ। ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਜਿਹੜੀ ਸਭ ਤੋਂ ਸਰਮੌਰ ਹਸਤੀ ਹੈ ਸਾਡੇ ਲਈ, ਉਹਨਾਂ ਨੂੰ ਰਬੜ ਦੀ ਸਟੈਂਪ ਵਾਂਗੂ ਵਰਤਣ ਵਾਲਾ ਕੌਣ ਆ? ਇਹੀ ਪੰਥਕ ਆ। ਉਸ ਤੋਂ ਬਿਨਾਂ ਜਥੇਦਾਰ ਕੌਂਕੇ ਜੀ ਦੀ ਸ਼ਹਾਦਤ ਦੇ ਵਿੱਚ ਜਿਹੜੀ ਤਿਵਾੜੀ ਸਾਹਿਬ ਦੀ ਰਿਪੋਰਟ ਆਉਂਦੀ ਆ ਸਤਾਈ ਸੱਤ ਉੱਨੀ ਸੌ ਨੜਿਨਵੇਂ ਨੂੰ, ਉਹਨੂੰ ਡਸਟਬਿਨ ਦੇ ਵਿੱਚ ਸਿੱਟਣ ਵਾਲਾ, ਰੱਦੀ ਦੇ ਵਿੱਚ ਸਿੱਟਣ ਵਾਲਾ ਕਿਹੜਾ ਗਾ? ਇਹੀ ਪੰਥਕ ਲਾਣਾ, ਬਾਦਲ ਕਾ ਅਖੌਤੀ ਪੰਥਕ ਲਾਣਾ। ਤੇ ਹਲੇ ਕੀ ਆ, ਇਹ ਦੂਜਿਆਂ ਨੂੰ ਕਹਿੰਦੇ ਆ। ਪੰਜਾਬ ਦੇ ਵਿੱਚ ਡੇਰਾ ਬਾਦਲ ਲੈ ਕੇ ਆਉਣ ਵਾਲਾ ਕੌਣ ਆ?
ਕਿਹੜਾ ਜਾ ਕੇ ਗੋਡੀਂ ਹੱਥ ਲਾਉਂਦਾ ਸੀ ਜਾ ਕੇ ਡੇਰਿਆਂ ਦੇ ਵਿੱਚ? ਇਹੀ ਪੰਥਕ ਲਾਣਾ। ਇਹ ਆਪਦੇ ਆਪ ਨੂੰ ਪੰਥਕ ਕਹਾਉਂਦੇ ਆ। ਤੇ ਹੁਣ ਮੈਨੂੰ ਜਿਹੜੇ ਇਹਨਾਂ ਦੇ ਮਗਰ ਪੂਛਾਂ ਲੱਗੀਆਂ ਵੀ ਆ ਨਾ, ਜਿਨ੍ਹਾਂ ਨੇ ਸਵਾਦ ਲਿਆ, ਮੈਂ ਘੜੰਮ ਚੌਧਰੀ ਕਹਿਣਾ ਹੁੰਨਾ। ਇਹ ਕਹਿਣਾ ਪੰਜ ਸੱਤ ਪਿੰਡ 'ਚ ਮਲੰਗ ਹੁੰਦੇ ਆ, ਮੈਂ ਕਹਿਣਾ ਉਹ ਮਲੰਗ ਨਹੀਂ, ਉਹ ਤੁਹਾਡੇ ਘੜੰਮ ਚੌਧਰੀ ਆ। ਉਹਨਾਂ ਦੇ ਕੀ ਆ, ਪਿੰਡਾਂ ਤੇ ਮੈਲ ਕਾਹਦੀ ਚੜ੍ਹੀ ਵੀ ਆ? ਉਹਨਾਂ ਨੇ ਥਾਣਿਆਂ ਦੇ ਵਿੱਚੋਂ ਦਲਾਲੀਆਂ ਖਾਧੀਆਂ ਨੇ, ਸਾਰਾ ਲੋਕ ਜਾਣਦੇ ਆ। ਤੇ ਇਸ ਗੱਲ ਨਾਲ ਸਹਿਮਤ ਹੋ ਤਾਂ ਜਿਨ੍ਹਾਂ ਨੂੰ ਮਲੰਗ ਦੱਸਦਾ ਸੀ ਉਹ ਮਲੰਗ ਜ਼ਰੂਰ ਬੋਲਿਓ ਤੇ ਗੱਲ ਨੂੰ ਸ਼ੇਅਰ ਕਰਿਓ ਜੇ ਇਹ ਗੱਲ ਨਾਲ ਸਹਿਮਤ ਹੈਗੇ ਹੋ। ਹਾਂ, ਮਲੰਗ ਦੀ ਇੱਕ ਹੋਰ ਪਰਿਭਾਸ਼ਾ ਹੈਗੀ ਆ, ਮਲੰਗ ਲਾਪਰਵਾਹ ਨੂੰ ਤੇ ਫੱਕਰ ਸੁਭਾਅ ਵਾਲੇ ਨੂੰ ਵੀ ਮਲੰਗ ਕਿਹਾ ਜਾਂਦਾ। ਉਹ ਸੁਭਾਅ ਵਾਲੇ ਕਿਤੇ ਨਾ ਕਿਤੇ ਲੋਕ ਪੰਜਾਬ ਦੇ ਸੀਗੇ, ਇਸੇ ਕਰਕੇ ਕੀ ਆ ਲੋਕ ਚੁਰਾਸੀ ਤੋਂ ਬਾਅਦ ਵੀ ਤੁਹਾਡੇ ਮਗਰ ਖੜੇ ਰਹੇ ਆ, ਬਾਦਲ ਕੇ ਲਾਣੇ ਦੇ ਮਗਰ ਖੜੇ ਰਹੇ ਆ। ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕਾਬਜ ਹੋਏ ਰਹੇ, ਸਾਡੀ ਸਰਮੌਰ ਜਿਹੜੀ ਸੰਸਥਾ ਸੀਗੀ ਉਸ ਨੂੰ ਪੰਥ ਤੋਂ ਲਾਂਭੇ ਕਰਨ ਵਾਲੇ ਵੀ ਇਹੀ ਪੰਥਕ ਲੋਕ ਨੇ। ਮੈਂ ਤਾਂ ਇੱਕੋ ਗੱਲ ਕਹਿਣਾ ਕਿ ਅੱਜ ਪੰਥਕ ਹੋਣ ਦਾ ਫੈਸਲਾ ਕਰ ਲਈਏ, ਪੰਥਕ ਇਹ ਨੇ ਜਾਂ ਮੈਨੂੰ ਇਹ ਦੱਸ ਦਿਓ, ਪੰਥਕ ਜੇ ਹੁੰਦੇ ਤਾਂ ਕੀ ਬੀਬੀ ਖਾਲੜਾ ਦੇ ਬਰਾਬਰ ਇਹ ਕੈਂਡੀਡੇਟ ਖੜਾ ਕਰਦੇ ਦੋ ਹਜ਼ਾਰ ਉੱਨੀ ਚ? ਜੇ ਸੁਖਬੀਰ ਬਾਦਲ ਅੱਗੇ ਪੰਥਕ ਹੁੰਦੇ ਤਾਂ ਸਰਬਜੀਤ ਮਲੋਏ ਦੇ ਅਗੇਂਸਟ ਇੱਥੇ ਕੋਈ ਕੈਂਡੀਡੇਟ ਦੇਣਾ ਸੀ? ਜੇ ਪੰਥਕ ਹੁੰਦੇ ਤਾਂ ਅੰਮ੍ਰਿਤਪਾਲ ਦੇ ਖਿਲਾਫ ਮੈਂ ਕਹਿਣਾ ਕੀ ਹੈ ਲੁਧਿਆਣੇ ਦੇ ਵਿੱਚ ਇਹਨਾਂ ਨੇ ਕੈਂਡੀਡੇਟ ਦੇਣਾ ਸੀ? ਯਾਰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਲੋਕ ਅਜੇ ਵੀ ਪੰਥ ਦੇ ਨਾਂ ਦੇ ਉੱਤੇ ਅਜੇ ਵੀ ਇਹਨਾਂ ਦੇ ਮਗਰ ਖੜ ਕੇ ਕਹਿੰਦੇ ਆ ਕਿ ਹਾਂਜੀ ਸਿੱਖਾਂ ਦੀ ਹਿਤੈਸ਼ੀ ਜਮਾਤ ਹੀ ਇਹ ਆ, ਤੇ ਸਿੱਖਾਂ ਦੀ ਪਿੱਠ 'ਚ ਛੁਰਾ ਮਾਰਨ ਵਾਲੇ, ਸਾਡੇ ਪੰਥ ਨੂੰ ਬਰਬਾਦ ਕਰਨ ਵਾਲੇ ਇਹੀ ਲੋਕ ਨੇ ਜਿਹੜੇ ਕਹਿੰਦੇ ਸੀ ਪੰਥ ਵਸੇ ਮੈਂ ਉਜੜਾਂ, ਆਪ ਵਸ ਕੇ ਪੰਥ ਉਜਾੜ ਗਏ। ਤੇ ਮੈਂ ਅੱਜ ਬਠਿੰਡੇ ਸੀਟ ਤੇ ਗੱਲ ਕਰਦਾ, ਕਈ ਲੋਕ ਕਹਿੰਦੇ ਆ ਸਪਸ਼ਟ ਕਰਿਆ ਕਰ ਤੂੰ ਕਿਹਦੇ ਮਗਰ ਆ, ਲੋਕਾਂ ਨੂੰ ਐ ਕਰਦੇ ਹੋ। ਮੈਂ ਸਪਸ਼ਟ ਕਹਿਣਾ, ਮੈਂ ਬਠਿੰਡੇ ਤੋਂ ਵੀ ਪੰਥਕ ਪਰਿਵਾਰ ਦੇ ਨਾਲ ਆ, ਕਿਸੇ ਸਿਆਸੀ ਪਾਰਟੀ ਆਮ ਜਾਂ ਬੋਕਰ ਵਾਲਿਆਂ ਨਾਲ ਨਹੀਂ ਖੜਦਾ ਜਾਂ ਝਾੜੂ ਵਾਲਿਆਂ ਨਾਲ। ਮੈਂ ਪੰਥਕ ਪਰਿਵਾਰ ਕਿਹੜਾ, ਖੁੱਡੀਆਂ ਪਰਿਵਾਰ ਆ। ਮੈਂ ਪੰਥਕ ਤਾਂ ਕਹਿਣਾ ਕਿਉਂਕਿ ਜਗਦੇਵ ਸਿੰਘ ਖੁੱਡੀਆਂ ਉਹ ਸ਼ਖਸ ਸੀ ਜਿਨ੍ਹਾਂ ਨੇ ਆਪਣੇ ਮੈਂ ਕਿਹਾ ਕੀ ਆ ਪੁੱਤਾਂ ਨੂੰ ਛੱਡ ਕੇ ਉਹਨਾਂ ਨੇ ਪੰਥ ਦੀ ਬਾਂਹ ਫੜੀ, ਤੇ ਅੱਜ ਉਹਨਾਂ ਦੀ ਬਾਂਹ ਫੜਨ ਦੀ ਜਿਹੜੀ ਲੋੜ ਆ ਅਸਲ ਪੰਥਕ ਲੋਕਾਂ ਨੂੰ ਆ, ਜਿਹੜੇ ਅੱਜ ਬਾਦਲ ਕੀ ਬਾਂਹ ਫੜੀ ਫਿਰਦੇ ਆ। ਜਗਦੇਵ ਸਿੰਘ ਖੁੱਡੀਆਂ ਉਹ ਸ਼ਖਸ ਸੀ ਜਿਨ੍ਹਾਂ ਨੇ ਕੀ ਆ ਪੰਜਾਬ ਦੇ ਨੌਜਵਾਨਾਂ ਨੂੰ, ਜਿਨ੍ਹਾਂ ਨੂੰ ਕੋਹ ਕੋਹ ਕੇ ਉਸ ਟਾਈਮ ਦੇ ਵਿੱਚ ਮਾਰਿਆ ਜਾ ਰਿਹਾ ਸੀ ਸਿੱਖ ਸੰਘਰਸ਼ ਦੇ ਦੌਰ 'ਚ, ਉਹਨਾਂ ਦਾ ਦੁਨੀਆ 'ਚ ਆਵਾਜ਼ ਬੁਲੰਦ ਕਰਨ ਵਾਸਤੇ ਉੱਥੇ ਪਹੁੰਚੇ ਸੀ ਲੋਕ ਸਭਾ ਦੇ ਵਿੱਚ, ਪਰ ਉਹਨਾਂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਉਦੋਂ ਪਹਿਲਾਂ ਹੀ ਘਰੋਂ ਚੱਕ ਕੇ ਉਹਨਾਂ ਨੂੰ ਕੀ ਆ ਖਪਾ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਉਹ ਪਰਿਵਾਰ ਪੰਥਕ ਆ ਯਾਰ, ਜਾਂ ਇਹ ਬਾਦਲ ਕੇ ਪੰਥਕ ਨੇ, ਦੋਨਾਂ ਦੇ ਵਿੱਚੋਂ ਫੈਸਲਾ ਕਰ ਲਿਓ। ਜੇ ਪੰਥਕ ਪਰਿਵਾਰ ਜਾਂ ਪੰਥਕ ਪਾਰਟੀ ਅਕਾਲੀ ਦਲ ਜਿਹੜੀ ਸੀਗੀ ਸ਼੍ਰੋਮਣੀ ਅਕਾਲੀ ਦਲ, ਜੇ ਆਪਦੇ ਆਧਾਰਭੂਤ ਨਾਲ ਜੁੜੀ ਰਹਿੰਦੀ ਨਾ, ਤਾਂ ਅੱਜ ਮੈਂ ਕਹਿਣਾ ਨਾ ਤਾਂ ਖੁੱਡੀਆਂ ਪਰਿਵਾਰ ਨੂੰ ਹੋਰ ਪਾਸੇ ਜਾਣਾ ਪੈਣਾ ਸੀ, ਅੱਜ ਉਹ ਕੀ ਇਸੇ ਪਾਰਟੀ ਚੋਂ ਖੜੇ ਹੁੰਦੇ। ਨਾ ਮੈਂ ਕਹਿਣਾ ਵੀ ਅੰਮ੍ਰਿਤਪਾਲ ਸਿੰਘ ਛੰਦੜਾ ਲੁਧਿਆਣੇ ਤੋਂ ਉਹਨਾਂ ਨੂੰ ਅਗੇਂਸਟ ਨਾਲ ਖੜਾ ਹੋਣਾ ਪੈਂਦਾ। ਸਾਡੇ ਕੁਝ ਭਰਾ ਕੀ ਉਹਦੀ ਸਪੋਰਟ ਕਰ ਰਹੇ ਸੀ ਉਹਦੇ ਅਗੇਂਸਟ ਕਮਲਜੀਤ ਬਰਾੜ ਦੀ, ਪਰ ਪਿਛਲੇ ਦਿਨੀਂ ਜਾ ਕੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਦੋਸਤੋ, ਤੇ ਸਾਰੀ ਲੋਕ ਅਧਿਕਾਰ ਲਹਿਰ ਦੇ ਭਰਾ ਇਕੱਠੇ ਵੀ ਹੋਏ ਲੁਧਿਆਣੇ ਦੇ ਵਿੱਚ, ਤੇ ਉਹਨਾਂ ਨੇ ਕੀ ਆਪ ਫੈਸਲਾ ਮੁੜ ਕੇ ਕੀ ਆ ਕਰਕੇ ਉਹਨਾਂ ਨੇ ਅੰਮ੍ਰਿਤਪਾਲ ਛੰਦੜਾ, ਜਿਹੜੇ ਰਿਸ਼ਪਾਲ ਸਿੰਘ ਛੰਦੜਾ ਦੇ ਫਰਜ਼ੰਦ ਨੇ, ਜਿਹੜਾ ਕੀ ਹੈ ਉਸ ਦੌਰ ਦੇ ਵਿੱਚ ਸ਼ਹੀਦ ਕੀਤੇ ਗਏ ਸੀ, ਉਹਨਾਂ ਦੀ ਸਪੋਰਟ ਕਰਨ ਵਾਸਤੇ ਸਾਰਿਆਂ ਨੇ ਤਹੱਈਆ ਕੀਤਾ ਲੋਕ ਅਧਿਕਾਰ ਲਹਿਰ ਵੱਲੋਂ ਜਿਹੜੇ ਉੱਥੋਂ ਦਾ ਗਰੁੱਪ ਸੀ। ਤੇ ਅਸੀਂ ਕੀ ਹਾਲ ਬਠਿੰਡੇ ਤੋਂ ਇਹ ਕੋਈ ਇਕੱਲੇ ਦੀ ਮਾ ਕੇ ਸੋਚ ਨਹੀਂ ਹੈ। ਲੋਕ ਅਧਿਕਾਰ ਲਹਿਰ ਦੇ ਵਿੱਚ ਸਾਰੇ ਬਲਦੇਵ ਸਿੰਘ ਪ੍ਰਧਾਨ ਨੇ ਬਠਿੰਡੇ ਤੋਂ, ਉਹਨਾਂ ਦੇ ਵੱਲੋਂ ਕੀ ਹੈ ਇੱਕ ਮੀਟਿੰਗ ਕਰਕੇ ਸਾਰੇ ਭਰਾਵਾਂ ਨੇ ਫੈਸਲਾ ਲਿਆ ਸੀ ਕਿ ਅਸਲ ਪੰਥਕਾਂ ਦਾ ਸਾਥ ਦੇਣਾ। ਜੇ ਤੁਸੀਂ ਮੰਨਦੇ ਹੋ ਕਿ ਜਗਦੇਵ ਸਿੰਘ ਖੁੱਡੀਆਂ ਦਾ ਪਰਿਵਾਰ ਅਸਲ ਪੰਥਕ ਪਰਿਵਾਰ ਆ, ਜਿਨ੍ਹਾਂ ਨੇ ਕੀ ਆ ਆਪਣਿਆਂ ਨੂੰ ਗਵਾਇਆ ਸੀ ਉਸ ਦੌਰ ਦੇ ਵਿੱਚ, ਇਹਨਾਂ ਨੇ ਤਾਂ ਪਾਇਆ ਹੀ ਆ, ਗਵਾਇਆ ਕੁਛ ਨਹੀਂ। ਇਹ ਛੱਡ ਕੇ ਭੱਜ ਗਏ ਸੀ। ਸੁਖਬੀਰ ਸਿੰਘ ਬਾਦਲ ਵੀ ਵਿਦੇਸ਼ਾਂ 'ਚ ਚੁਰਾਸੀ ਤੋਂ ਬਾਅਦ ਪੜ੍ਹਾਈ ਕਰਕੇ ਮੁੜਿਆ। ਮਾੜੇ ਦੌਰ ਦੇ ਵਿੱਚ ਜਿਹੜਾ ਸਾਡਾ ਸਿੱਖਾਂ ਤੇ ਚੱਲਿਆ ਹਨੇਰੀ ਝੁੱਲੀ ਸੀ, ਉਸ ਦੌਰ ਦੇ ਵਿੱਚ ਇਹਨਾਂ ਨੇ ਕੁਰਸੀਆਂ ਹੀ ਹੰਢਾਈਆਂ ਸੀ ਤੇ ਸਾਥ ਉਹਨਾਂ ਲੋਕਾਂ ਨਾਲ ਦਿੱਤਾ ਸੀ। ਕੌਂਕੇ ਸਾਹਿਬ ਦੀ ਸ਼ਹਾਦਤ ਉਹਦਾ ਸਬੂਤ ਆ, ਜਿਹੜੀ ਪਿਛਲੇ ਦਿਨ ਇਹਨਾਂ ਦੇ ਕੀ ਅਖੀਰਲਾ ਤਬੂਤ 'ਚ ਕਿੱਲ ਗੱਡੀ ਗਈ ਆ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ, ਜਿਹੜੇ ਕਹਿੰਦੇ ਆ ਨਾ ਕਿ ਹਾਂ ਸਪਸ਼ਟ ਕਹਿੰਦੇ ਆ ਜੀ ਅਸੀਂ ਸਪੋਰਟ ਕਰ ਰਹੇ ਆ ਗੁਰਮੀਤ ਸਿੰਘ ਖੁੱਡੀਆਂ ਦੀ ਲੋਕ ਅਧਿਕਾਰ ਲਹਿਰ ਵੱਲੋਂ, ਸਰਬਜੀਤ ਸਿੰਘ ਮਲੋਆ ਦੀ ਸਪੋਰਟ ਕਰ ਰਹੇ ਆ, ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਆ, ਠੀਕ ਹੈ, ਇਹ ਸਾਰੀਆਂ ਜਿੱਥੇ ਦੀ ਸਪੋਰਟ ਕਰ ਰਹੇ ਆ, ਉਹਦਾ ਕਾਰਨ ਇੱਕੋ ਆ, ਅਸੀਂ ਇਹਨਾਂ ਨੂੰ ਪੰਥਕ ਮੰਨਦੇ ਆ। ਤੇ ਜੇ ਤੁਸੀਂ ਇਹਨਾਂ ਨੂੰ ਪੰਥਕ ਮੰਨਦੇ ਹੋ ਤਾਂ ਪੰਥਕ ਹੋਣ ਦਾ ਸਬੂਤ ਦਿਓ ਤੇ ਵੋਟ ਇਹਨਾਂ ਨੂੰ ਪਾਇਓ ਲਾਜ਼ਮੀ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ। ਤੇ ਜਿਹੜੇ ਮੈਂ ਕਹਿਣਾ ਕਿ ਗਾਲਾਂ ਦੇਣ ਵਾਲੇ ਪੰਥਕ ਨੇ, ਇਹ ਇਹਨਾਂ ਦੇ ਨਾਲ ਜ਼ਿਆਦੇ ਨੇ ਸੁਖਬੀਰ ਬਾਦਲ ਅੱਗੇ ਲਾਣੇ ਦੇ ਨਾਲ ਨਾ, ਉਹ ਫਿਰ ਸਿੱਧੇ ਕੀ ਆ ਮਾਵਾਂ ਭੈਣਾਂ ਤੇ ਉਤਰੇ ਆਉਂਦੇ ਆ। ਮੈਂ ਕਿਹੜਾ ਪੰਥ ਆ ਯਾਰ ਜਿਹੜਾ ਤੁਹਾਨੂੰ ਕੀ ਹੈ ਇਹ ਚੀਜ਼ ਦੱਸਦਾ? ਸਾਡਾ ਪੰਥ ਤਾਂ ਕੀ ਕਹਿੰਦਾ ਕਿ ਹਰੇਕ ਔਰਤ ਨੂੰ ਆਪਦੀ ਧੀ ਭੈਣ ਸਮਝਣਾ, ਤੇ ਸਿੱਧੇ ਧੀ ਭੈਣ ਦੀ ਗਾਲ ਤੇ ਉਤਰੇ ਆਉਂਦੇ ਆ ਆਪਦੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ। ਮੈਂ ਫਿੱਟ ਲਾਹਨਤ ਕਹਿਣਾ, ਤੇ ਉਹ ਲੋਕ ਬੇਗੈਰਤ ਤੇ ਬੇਅਣਖੇ ਬੇਜ਼ਮੀਰੇ ਤੇ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਜਿਹੜੇ ਬੰਦੇ ਬਾਦਲ ਕਿਆਂ ਦੇ ਮਗਰ ਅਜੇ ਵੀ ਜੁੜੇ ਪਏ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਇੱਕ ਜੂਨ ਨੂੰ ਯਾਦ ਰੱਖਿਓ, ਉਹ ਦਿਨ ਆ ਜਿਹੜੇ ਦਿਨ ਕੀ ਆ ਬੁਰਜ ਜਵਾਹਰਕੇ ਤੋਂ ਕੀ ਆ ਮਹਾਰਾਜ ਸਰੂਪ ਚੋਰੀ ਕਰਕੇ ਉਸ ਤੋਂ ਮਾ ਕੇ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਬਿਰਤਾਂਤ ਸਿਰਜਿਆ ਗਿਆ ਉਹਦੇ 'ਚ ਸੁਖਬੀਰ ਬਾਦਲ ਦਾ ਰੋਲ ਸਾਰਿਆਂ ਨੂੰ ਪਤਾ ਹੋਊ, ਆਪਦੇ ਆਪ ਨੂੰ ਪੰਥਕ ਕਹਾਉਣ ਵਾਲੇ ਦਾ। ਜੇ ਸਹਿਮਤ ਹੈਗੇ ਹੋ ਤਾਂ ਉਹਨਾਂ ਦੋ ਸ਼ਹੀਦਾਂ ਨੂੰ ਵੀ ਯਾਦ ਰੱਖੋ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਕੇ ਮਗਰੋਂ ਪੁਲਿਸ ਨੂੰ ਅਣਪਛਾਤੀ ਡਿਕਲੇਅਰ ਕਰਨ ਵਾਲਾ ਇਹੀ ਸੁਖਬੀਰ ਸਿੰਘ ਬਾਦਲ ਸੀ। ਇਸੇ ਸੁਖਬੀਰ ਸਿੰਘ ਬਾਦਲ ਨੇ ਐਸਜੀਪੀਸੀ ਨੂੰ ਅੱਜ ਥਾਂ ਥਾਂ ਤੇ ਪੋਸਟਰ ਲਾ ਰਿਹਾ, ਚੁਰਾਸੀ ਦਾ ਯਾਦ ਕਰਾ ਕੇ ਨਾ ਨਾ ਭੁੱਲਣ ਯੋਗ ਦੱਸਿਆ ਜਾ ਰਿਹਾ, ਪਿਛਲੇ ਚਾਲੀ ਸਾਲਾਂ 'ਚ ਤੁਹਾਡੇ ਯਾਦ ਨਹੀਂ ਆਇਆ। ਅੱਜ ਕੁਰਸੀ ਹਲਦੀ ਦਿਸ ਕੇ ਤੁਸੀਂ ਫੇਰ ਪੰਥਕ ਕੀ ਹੈ ਮੈਂ ਕਿ ਉਧਰ ਨੂੰ ਮਹਾਨ ਕੰਨੀ ਮੁੜਿਆ ਏ। ਤੁਸੀਂ ਆਪ ਪੰਥਕ ਨੂੰ ਪੰਥਕ ਹੋਣ ਤੋਂ ਤਿਲਾਂਜਲੀ ਦੇ ਕੇ ਭੱਜੇ ਸੀ। ਇਹ ਭਗੌੜੇ ਲੋਕ ਨੇ। ਤੇ ਮੈਂ ਕਹਿਣਾ ਅਸੀਂ ਉਹ ਤਰ੍ਹਾਂ ਦੇ ਮਲੰਗ, ਮੈਂ ਆਪਦੇ ਆਪ ਨੂੰ ਵੀ ਗੱਲ ਕਰਦਾ, ਸਾਡੇ ਸਾਰੀ ਲਹਿਰ ਦੇ ਜਿਹੜੇ ਭਰਾ ਨੇ, ਅਸੀਂ ਇੱਕ ਜੂਨ ਨੂੰ ਆਪਦੇ ਆਪ ਨੂੰ ਮਲੰਗ ਅਖਵਾਉਣ ਨੂੰ ਵੀ ਤਿਆਰ ਆ, ਪਰ ਅਸੀਂ ਮਲੰਗ ਉਹ ਆ ਜਿਹੜੇ ਮੈਂ ਕਹਿਣਾ ਕੀ ਹੈ ਮੈਲ ਵਾਲੇ ਨਹੀਂ ਹੈਗੇ। ਕਿਤੇ ਨਾ ਕਿਤੇ ਸਾਡੇ ਉਹ ਵੀ ਭਰਾ ਜਿਨ੍ਹਾਂ ਨੂੰ ਮਲੰਗ ਸੁਖਬੀਰ ਬਾਦਲ ਵੀ ਕਹਿੰਦਾ, ਲਾਪਰਵਾਹ ਤੇ ਫੱਕਰ ਸੁਭਾਅ ਵਾਲੇ ਰਹੇ ਆ, ਪਰ ਐਤਕੀਂ ਅਸਲ ਪੰਥਕ ਹੋਣ ਦਾ ਸਬੂਤ ਦਿਓ। ਤੇ ਇਹਨਾਂ ਪੰਥਕ ਸ਼ਖਸੀਅਤਾਂ ਜਿਹੜੀਆਂ ਹੈਗੀਆਂ, ਗੁਰਮੀਤ ਸਿੰਘ ਖੁੱਡੀਆਂ ਨੂੰ ਲਾ ਲਓ, ਸਰਬਜੀਤ ਸਿੰਘ ਮਲੋਆ ਨੂੰ ਲਾ ਲਓ, ਅੰਮ੍ਰਿਤਪਾਲ ਸਿੰਘ ਨੂੰ ਲਾ ਲਓ, ਇਹਨਾਂ ਸਾਰਿਆਂ ਨੂੰ ਛੰਦੜਾ ਸਾਹਿਬ ਦੇ ਮਾਕੇ ਰਛਪਾਲ ਸਿੰਘ ਛੰਦੜਾ ਦਾ ਬੇਟਾ ਜਿਹੜਾ ਅੰਮ੍ਰਿਤਪਾਲ ਸਿੰਘ ਛੰਦੜਾ, ਉਹਨਾਂ ਨੂੰ ਸਾਰਿਆਂ ਨੂੰ ਕੀ ਆ ਸਪੋਰਟ ਕਰਨ ਦੀ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ।
ਤੇ ਤੁਸੀਂ ਪੰਥਕ ਹੋ ਕੇ ਮਲੰਗ ਹੋ, ਇਹ ਚੀਜ਼ ਦਾ ਫੈਸਲਾ ਕਰਕੇ ਕਮੈਂਟ ਬਾਕਸ 'ਚ ਦੱਸਿਓ ਵੀ ਜ਼ਰੂਰ। ਤੇ ਜੇ ਤੁਸੀਂ ਇਸ ਤਰ੍ਹਾਂ ਦੇ ਮਲੰਗ ਕਹਾਉਣ ਦੇ ਲਈ ਤਿਆਰ ਹੋ ਤਾਂ ਇਸ ਪੋਸਟ ਨੂੰ ਸ਼ੇਅਰ ਕਰਿਓ, ਤੇ ਜੇ ਬਾਦਲਾਂ ਦੇ ਮੂੰਹ ਤੇ ਚਪੇੜ ਵਾਂਗੂ ਇਹ ਗੱਲਾਂ ਨੂੰ ਕੀ ਆ ਮਾਰਨਾ ਵੀ ਚਾਹੁੰਦੇ ਹੋ ਤਾਂ ਵੀ ਇਹ ਗੱਲ ਅੱਗੇ ਤੁਰਦੀ ਜ਼ਰੂਰ ਕਰਿਓ। ਇੰਨੀਆਂ ਕੁ ਬੇਨਤੀਆਂ ਕਰਦਾ, ਫਤਿਹ ਅਰਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।